ਬਈ ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਬਹੁਤ ਥੋੜ੍ਹੇ ਜ਼ਿਮੀਂਦਾਰ ਨੇ ਜਿਹੜੇ ਕਣਕ ਦਾ ਆਪਣਾ ਘਰ ਦਾ ਬੀਜ ਰੱਖਦੇ ਨੇ। ਜ਼ਿਆਦਾਤਰ ਜ਼ਿਮੀਂਦਾਰ ਬਾਜ਼ਾਰ ਦੇ ਵਿੱਚੋਂ ਲਿਆ ਕੇ ਬੀਜ ਵਰਤਦੇ ਨੇ। 40-40 ਕਿਲੋ ਦੀਆਂ ਥੈਲੀਆਂ ਆਪਾਂ ਲਿਆ ਕੇ ਬਾਜ਼ਾਰ ਦੇ ਵਿੱਚੋਂ ਵਰਤਦੇ ਹਾਂ। ਉਹੀ ਬੀਜ ਆਪਾਂ ਡੂਢੇ ਜਾਂ ਦੁੱਗਣੇ ਰੇਟ ਦੇ ਉੱਤੇ ਲੈ ਕੇ ਆਉਂਦੇ ਹਾਂ। ਜਿਹੜਾ ਹੁਣ ਬੀਜ ਆਪਾਂ ਨੂੰ 25-28 ਰੁਪਏ ਮਿਲਦਾ ਹੈ, ਉਹ ਬੀਜ ਆਪਾਂ ਫਿਰ 50 ਰੁਪਏ, 60 ਰੁਪਏ ਕਿਲੋ, 100 ਰੁਪਏ ਕਿਲੋ ਤੱਕ ਦਾ ਬੀਜ ਆਪਾਂ ਬਾਜ਼ਾਰ 'ਚੋਂ ਲਿਆ ਕੇ ਵਰਤਦੇ ਹਾਂ। ਹਾਲਾਂਕਿ ਕਈ ਵਾਰ ਉਸ ਬੀਜ ਦੀ ਸ਼ੁੱਧਤਾ ਦੀ ਵੀ ਆਪਾਂ ਨੂੰ ਕੋਈ ਗਰੰਟੀ ਨਹੀਂ ਹੁੰਦੀ। ਕਈ ਵਾਰੀ ਆਪਾਂ ਕਿਸੇ ਹੋਰ ਕਿਸਮ ਦਾ ਬੀਜ ਕਹਿ ਕੇ ਵਰਤਦੇ ਹਾਂ, ਨਿਕਲ ਕੋਈ ਹੋਰ ਆਉਂਦਾ। ਅਤੇ ਪਰ ਹੁਣ ਕਿਉਂਕਿ ਕਣਕਾਂ ਦੀ ਵਾਢੀ ਚੱਲ ਰਹੀ ਆ, ਆਪਣੇ ਕੋਲੇ ਸਾਰੀਆਂ ਜਿਹੜੀਆਂ ਕਿਸਮਾਂ ਲੱਗੀਆਂ ਨੇ ਉਹਨਾਂ ਦੇ ਝਾੜ ਦਾ ਪੂਰਾ ਵੇਰਵਾ ਆਪਾਂ ਨੂੰ ਮਿਲ ਜਾਣਾ, ਫਸਲ ਖੜ੍ਹੀ ਦਿਖਦੀ ਆ ਹੁਣ ਆਪਾਂ ਨੂੰ। ਅਤੇ ਅਗਲੇ ਸਾਲ ਦੇ ਵਾਸਤੇ ਬੀਜ ਦਾ ਜਿਹੜਾ ਪ੍ਰਬੰਧ ਜੇ ਹੁਣ ਆਪਾਂ ਕਰ ਲਵਾਂਗੇ ਤਾਂ ਕਾਫੀ ਜਿਹੜੀ ਬੱਚਤ ਹੋ ਜਾਂਦੀ ਆ। ਸੋ ਇਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਸੋ ਜੇ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲ ਸਕੇ, ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਇਹ ਜ਼ਿਮੀਂਦਾਰਾਂ ਦੀ ਆਪਾਂ ਘੌਲ ਕਹਿ ਲਓ, ਅਣਗਹਿਲੀ ਕਹਿ ਲਓ ਵੀ ਬਹੁਤੇ ਜ਼ਿਮੀਂਦਾਰ ਕਦੇ ਆਪਣਾ ਘਰ ਦਾ ਬੀਜ ਰੱਖਦੇ ਹੀ ਨਹੀਂ। ਕਣਕ ਦਾ ਤਾਂ ਖਾਸ ਕਰ ਹੀ ਬਾਜ਼ਾਰ ਦੇ ਵਿੱਚੋਂ ਮੁੱਲ ਲੈ ਕੇ ਪਾਉਂਦੇ ਆ। ਅਤੇ ਜੇ ਹੁਣ ਆਪਾਂ ਥੋੜ੍ਹੀ ਜਿਹੀ ਖਜਾਲਤ ਕਰ ਲਵਾਂਗੇ, ਆਪਾਂ ਨੂੰ ਪਤਾ ਆਪਣੇ ਆਲੇ ਦੁਆਲੇ ਜਿਹੜੇ ਵੱਖ-ਵੱਖ ਬੀਜ ਲੱਗੇ ਹੋਏ ਨੇ ਉਹਨਾਂ ਨੂੰ ਆਪਾਂ ਨੂੰ ਫਸਲ ਦਾ ਇਹ ਵੀ ਪਤਾ ਵੀ ਇਹ ਫਸਲ ਢਹੀ ਕਿੰਨੀ ਕੁ ਹੈ, ਕਿਸ ਤਰ੍ਹਾਂ ਦੇ ਇਹਦੇ ਹੁਣ ਹਾਲਾਤ ਨੇ, ਜਾਂ ਇਹਨੂੰ ਬਿਮਾਰੀ ਲੱਗੀ ਕਿ ਨਾ ਲੱਗੀ, ਪੀਲੀ ਕੁੰਗੀ ਆਈ ਕਿ ਨਾ ਆਈ, ਉਹ ਸਾਰਾ ਜਿਹੜਾ ਰਿਕਾਰਡ ਆਪਣੇ ਕੋਲੇ ਹੁਣ ਹੈਗਾ, ਆਪਾਂ ਹੁਣ ਉਹ ਦੇਖ ਸਕਦੇ ਹਾਂ। ਅਤੇ ਜਿਹੜਾ ਬੀਜ ਆਪਾਂ ਨੂੰ ਚੰਗਾ ਲੱਗਦਾ ਉਹ ਬੀਜ ਹੁਣ ਆਪਾਂ ਅਗਲੇ ਸਾਲ ਦੇ ਵਾਸਤੇ ਰੱਖ ਸਕਦੇ ਹਾਂ। ਆਪਣੇ ਕੋਲੇ ਵੱਖ-ਵੱਖ ਕਿਸਮਾਂ ਲੱਗੀਆਂ ਹੋਈਆਂ ਨੇ, ਜ਼ਿਆਦਾਤਰ ਜ਼ਿਮੀਂਦਾਰ ਦੋ ਦੋ ਤਿੰਨ ਤਿੰਨ ਕਿਸਮਾਂ ਤਾਂ ਲਾਉਂਦੇ ਹੀ ਨੇ। ਅਤੇ ਉਹਨਾਂ ਦੇ ਵਿੱਚੋਂ ਜਿਹੜੀ ਕਿਸਮ ਤੁਹਾਨੂੰ ਸੂਟ ਕਰਦੀ ਆ ਉਹਦਾ ਬੀਜ ਤੁਸੀਂ ਅਗਲੇ ਸਾਲ ਦੇ ਵਾਸਤੇ ਹੁਣ ਰੱਖੋ। ਅਤੇ ਜੇ ਤੁਹਾਡੇ ਕੋਲੋਂ ਨਹੀਂ ਹੈਗਾ, ਕਿਸੇ ਹੋਰ ਜ਼ਿਮੀਂਦਾਰ ਦੇ ਨਾਲ ਹੁਣ ਤੁਸੀਂ ਉਹਨੂੰ ਬਦਲੀ ਸਦਲੀ ਕਰ ਲਓ, ਕਿਉਂਕਿ ਆਪਣੀ ਕਣਕ ਹੁਣ 25 ਰੁਪਏ ਦੇ ਲਗਭਗ ਹੀ ਜਿਹੜੀ ਵਿਕਣੀ ਆ। ਇਹੀ ਬੀਜ ਬਾਜ਼ਾਰ ਦੇ ਵਿੱਚੋਂ ਫਿਰ ਆਪਾਂ ਬਿਜਾਈ ਦੇ ਵਕਤ ਲੈਣ ਜਾਵਾਂਗੇ ਤਾਂ ਆਪਾਂ ਨੂੰ ਡੂਢੇ ਜਾਂ ਦੁੱਗਣੇ ਰੇਟ ਤੱਕ ਵੀ ਮਿਲਦਾ। ਅਤੇ ਕਈ ਵਾਰ ਤਾਂ ਆਪਾਂ ਨੂੰ 100-100 ਰੁਪਏ ਕਿੱਲੋ ਦਾ ਬੀਜ ਲੈਣਾ ਪੈ ਜਾਂਦਾ, ਕਿਉਂਕਿ ਕੋਈ ਬੀਜ ਚੰਗਾ ਝਾੜ ਨਿਕਲਿਆ ਆ ਅਤੇ ਜ਼ਿਮੀਂਦਾਰ ਹੁਣ ਤਾਂ ਉਹਨੂੰ ਸਾਂਭਦੇ ਨਹੀਂ। ਫਿਰ ਬਿਜਾਈ ਵਕਤ ਕਿਸੇ ਬੀਜ ਦਾ ਜਦੋਂ ਜ਼ਿਆਦਾ ਪ੍ਰਚਾਰ ਹੋ ਜਾਵੇ, ਜ਼ਿਆਦਾ ਗੱਲ ਹੋ ਜਾਵੇ, ਚੱਲ ਪੈਂਦੀ ਆ ਉਹਦੀ, ਤਾਂ ਜ਼ਿਮੀਂਦਾਰ ਉਸੇ ਬੀਜ ਵੱਲ ਭੱਜ ਲੈਂਦੇ ਨੇ ਅਤੇ ਡੀਲਰ ਉਸੇ ਬੀਜ ਨੂੰ ਫਿਰ ਬਹੁਤ ਮਹਿੰਗਾ ਕਰ ਦਿੰਦੇ ਨੇ। ਅਤੇ ਹੁਣ ਆਪਣੇ ਕੋਲੇ ਸਮਾਂ, ਹੁਣ ਆਪਾਂ ਆਲਾ ਦੁਆਲਾ ਦੇਖੋ, ਆਪਣੇ ਜਿਹੜੀਆਂ ਵਰਾਇਟੀਆਂ ਲੱਗੀਆਂ ਨੇ ਉਹਨਾਂ ਨੂੰ ਦੇਖੋ, ਕਿਸੇ ਤੁਹਾਡੇ ਆਂਢੀ ਗੁਆਂਢੀ ਦੇ ਲੱਗੀ ਹੈ, ਕਿਸੇ ਰਿਸ਼ਤੇਦਾਰ ਦੇ ਕੋਲੇ ਵਰਾਇਟੀ ਕੋਈ ਲੱਗੀ ਹੋਈ ਹੈ, ਉਹ ਇੱਕ ਦੂਏ ਨਾਲ ਗੱਲਬਾਤ ਕਰੋ, ਪਤਾ ਲੱਗ ਜਾਂਦਾ ਤੁਹਾਨੂੰ। ਆਪਣੇ ਬੀਜ ਦੇ ਬਾਰੇ ਦੱਸੋ, ਅਗਲੇ ਦੇ ਬੀਜ ਦੇ ਬਾਰੇ ਪੁੱਛ ਲਓ।
ਤੇ ਇਹਨਾਂ ਚੀਜ਼ਾਂ ਨੂੰ ਜੇ ਹੁਣ ਆਪਾਂ ਧਿਆਨ ਦੇ ਵਿੱਚ ਰੱਖਾਂਗੇ ਤਾਂ ਆਪਾਂ ਅੱਧੇ ਰੇਟ ਦੇ ਵਿੱਚ ਬੀਜ ਆਪਣਾ ਸਾਂਭ ਲਵਾਂਗੇ, ਉਹਦੀ ਸ਼ੁੱਧਤਾ ਦੀ ਵੀ ਗਰੰਟੀ ਆ। ਹੁਣ 8-10 ਕਿੱਲੇ ਵਾਲਾ ਜਿਹੜਾ ਕੋਈ ਜ਼ਿਮੀਂਦਾਰ ਹੈ, ਉਹਨੂੰ 4 ਕੁਇੰਟਲ ਦੇ ਲਗਭਗ ਬੀਜ ਦੀ ਲੋੜ ਆ। ਜੇ 2000 ਰੁਪਏ ਕੁਇੰਟਲ ਦਾ ਫਰਕ ਪੈ ਜਾਂਦਾ, ਤੁਸੀਂ ਦੇਖੋ 8000 ਰੁਪਏ ਦਾ ਫਰਕ ਪੈ ਗਿਆ ਤੇ 8000 ਰੁਪਏ ਦੇ ਨਾਲ ਆਪਣਾ DAP ਦਾ ਖਰਚਾ ਨਿਕਲ ਆਉਂਦਾ। ਸੋ ਗੱਲ ਕੁਛ ਵੀ ਨਹੀਂ, ਨਾਲੇ ਤਾਂ ਸ਼ੁੱਧਤਾ ਮਿਲ ਜਾਂਦੀ ਹੈ ਆਪਾਂ ਨੂੰ, ਬੀਜ ਦੀ ਭਰੋਸੇਯੋਗਤਾ ਹੁੰਦੀ ਆ ਤੇ ਸਾਰਾ ਬੀਜ ਆਪਾਂ ਨੂੰ ਮੁੱਲ ਲੈਣ ਦੀ ਲੋੜ ਨਹੀਂ ਪੈਂਦੀ। ਤੇ ਜੇ ਆਪਾਂ ਕਰਨਾ ਵੀ ਆ, ਬਾਜ਼ਾਰ ਦੇ ਵਿੱਚੋਂ ਕਦੇ ਵੀ ਜੇ ਲੈ ਕੇ ਆਉਣਾ ਨਾ, ਪੂਰੇ ਦਾ ਪੂਰਾ ਬੀਜ ਨਹੀਂ ਖਰੀਦਣਾ। ਥੋੜ੍ਹਾ ਕਿਸੇ ਵੈਰਾਈਟੀ ਦਾ ਬੀਜ ਆਪਾਂ ਨੂੰ ਨਵਾਂ ਮਿਲਦਾ, ਉਹਦਾ ਬੀਜ ਆਪਾਂ ਆਪਣੇ ਖੇਤ ਦੇ ਵਿੱਚ ਅੱਗੇ ਅਗਲੇ ਸਾਲ ਦੇ ਵਾਸਤੇ ਵਧਾਉਣ ਵਾਸਤੇ ਆਪਾਂ ਲਾ ਸਕਦੇ ਹਾਂ। ਯੂਨੀਵਰਸਿਟੀ ਵੱਖ-ਵੱਖ ਨਵੇਂ ਬੀਜ ਦਿੰਦੀ ਆ, ਉਸ ਵੇਲੇ ਆਪਾਂ 8-10 ਕਿਲੋ ਬੀਜ ਲੈ ਕੇ ਬੀਜ ਲਓ ਤੇ ਉਹਦਾ ਬੀਜ ਆਪਣੇ ਕੋਲੇ ਹੋ ਜਾਂਦਾ ਤੇ ਉਹ ਆਪਾਂ ਵਰਤਦੇ ਰਹੀਏ। ਹੁਣ ਜਿਹੜੀ ਧਿਆਨ ਦੇਣ ਵਾਲੀ ਗੱਲ ਹੈ, ਹੁਣ ਇਸ ਗੱਲ ਨੂੰ ਜ਼ਰੂਰ ਧਿਆਨ ਦਿਓ, ਖਜਾਲਤ ਨਾ ਮੰਨੋ। ਜਿਹੜਾ ਬੀਜ ਤੁਹਾਨੂੰ ਵਧੀਆ ਲੱਗਦਾ, ਉਹਦੇ ਵਿੱਚ ਜੇ ਕੋਈ ਹੋਰ ਦੂਸਰੀ ਕਿਸੇ ਕਿਸਮ ਦਾ ਬੀਜ ਹੈਗਾ, ਕੋਈ ਤੁਹਾਨੂੰ ਰਲਾਉ ਲੱਗਦਾ, ਉਹਨੂੰ ਕੱਢ ਦਿਓ। ਗੁੱਲੀ ਡੰਡੇ ਵਗੈਰਾ ਦਾ ਜੇ ਆਪਾਂ ਨੂੰ ਪਤਾ ਵੀ ਜਿੰਨਾ ਖੇਤਾਂ 'ਚ ਘੱਟ ਸੀਗਾ ਜਾਂ ਜਿਹੜੇ ਖੇਤ ਘੱਟ ਡਿੱਗੇ ਹੋਏ ਨੇ, ਕਿਉਂਕਿ ਢਹੇ ਹੋਏ ਖੇਤਾਂ ਦੇ ਵਿੱਚੋਂ ਬੀਜ ਆਪਾਂ ਨੂੰ ਪੂਰਾ ਵਧੀਆ ਨਹੀਂ ਮਿਲਦਾ, ਬਰੀਕ ਬੀਜ ਹੁੰਦਾ। ਜਿਹੜੇ ਖੜ੍ਹੇ ਖੇਤ ਨੇ ਉਹਨਾਂ ਦਾ ਬੀਜ ਆਪਾਂ ਰੱਖ ਸਕਦੇ ਹਾਂ, ਜਾਂ ਕਿਸੇ ਚੰਗੀ ਵੈਰਾਈਟੀ ਆਪਾਂ ਨੂੰ ਦਿਖਦੀ ਆਪਣੇ ਗੁਆਂਢੀ ਨੇ ਬੀਜੀ ਹੋਈ ਆ, ਉਹ ਤੋਂ ਬੀਜ ਆਪਾਂ ਉਹਦੇ ਨਾਲ ਅਦਲਾ ਬਦਲੀ ਕਰ ਦਿਓ, ਆਪਣੇ ਯਾਰ ਦੋਸਤਾਂ ਨਾਲ ਕਰ ਲਓ, ਆਪਣੇ ਰਿਸ਼ਤੇਦਾਰਾਂ ਨਾਲ ਕਰ ਲਓ। ਸੋ ਬੀਜ ਦੇ ਬਾਰੇ ਜ਼ਰੂਰ ਆਪਾਂ ਧਿਆਨ ਦਈਏ। ਇੱਕ ਤਾਂ ਇਹਦੇ ਨਾਲ ਆਪਾਂ ਨੂੰ ਪੈਸੇ ਦਾ ਫਾਇਦਾ ਹੋਣਾ, ਦੂਸਰਾ ਜਿਹੜੀ ਆਪਣੀ ਜ਼ਰੂਰਤ ਦੀ ਵੈਰਾਈਟੀ ਆ ਉਹ ਮਿਲ ਜਾਂਦੀ ਆ, ਕਿਉਂਕਿ ਬਾਜ਼ਾਰ ਦੇ ਵਿੱਚੋਂ ਕਈ ਵਾਰ ਫਿਰ ਆਪਾਂ ਬੀਜ ਕਿਸੇ ਹੋਰ ਦਾ ਖਰੀਦਦੇ ਹਾਂ, ਜਿਹੜਾ ਲੈਬਲ ਕੋਈ ਹੋਰ ਲੱਗਿਆ, ਵਿੱਚੋਂ ਕੁਝ ਹੋਰ ਹੀ ਨਿਕਲਦਾ। ਸੋ ਉਸ ਵੇਲੇ ਆਪਣਾ ਦੁਕਾਨਦਾਰਾਂ ਨਾਲ ਵੀ ਜਿਹੜੇ ਪੰਗੇ ਪੈਂਦੇ ਨੇ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਆਪਾਂ ਧਿਆਨ ਰੱਖੀਏ, ਥੋੜ੍ਹੀ ਜਿਹੀ ਖਜਾਲਤ ਕਰ ਲਈਏ ਤਾਂ ਆਪਾਂ ਅਗਲੇ ਸਾਲ ਦੇ ਵਾਸਤੇ ਚੰਗਾ ਬੀਜ ਚੁਣ ਸਕਦੇ ਹਾਂ, ਰੱਖ ਸਕਦੇ ਹਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਦੋਸਤੋ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।